ਕਢਾ ਲਾਉਣਾ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਚੜੈਕ ਵਾਲੀ ਨਹਿਰ ਤੇ ਵੀਰ ਦਾ ਘਰ ਆ। ਨੌਜਵਾਨ ਮੁੰਡਾ ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ, ਦੋ ਤਿੰਨ ਮਹੀਨੇ ਹੋ ਗਏ ਵਪਾਰ ਦਾ ਕੰਮ ਕਰਦੇ ਨੂੰ। ਪੰਜ ਛੇ ਜਾਨਵਰ ਇਹਦੇ ਕੋਲੇ ਚੌਵੀ ਘੰਟੇ ਸੇਲ ਲਈ ਅਵੇਲੇਬਲ ਹੁੰਦੇ ਆ। ਮੁੱਲ ਹੁੰਦੇ ਜਮਾਂ ਜਾਇਜ਼, ਵਹਿੜਾਂ ਪੂਰੀਆਂ ਚੰਗੀਆਂ ਹੁੰਦੀਆਂ ਤੇ ਹਜ਼ਾਰ ਪੰਦਰਾਂ ਸੌ ਨਫੇ ਨਾਲ ਅੱਗੇ ਪਸ਼ੂ ਡੇਲੀ ਸੇਲ ਕਰਦਾ ਵੀਰ। ਭਾਵੇਂ ਇੱਕ ਨਗ ਲੈ ਜਾਓ, ਭਾਵੇਂ ਦੋ ਲੈ ਜਾਓ ਤੇ ਭਾਵੇਂ ਚਾਰ ਲੈ ਜਾਓ। ਬਹੁਤ ਚੰਗੀਆਂ ਤਿੰਨ ਚਾਰ ਜਰਸੀਆਂ, ਦੋ ਸਾਹੀਵਾਲ ਆ। ਸਾਰੀਆਂ ਵਹਿੜਾਂ ਸੇਲ, ਇਨਫੋਰਮੇਸ਼ਨ ਲੈ ਦੇਣਾ। ਜੇ ਕੋਈ ਚੰਗੀਆਂ ਜਰਸੀਆਂ ਲੈਣ ਦਾ ਚਾਹਵਾਨ ਹੋਵੇ ਤਾਂ ਤਾਂ ਵੀ ਫੋਨ ਲਾ ਲੇ, ਤੇ ਜੇ ਕਿਸੇ ਨੇ ਸਾਹੀਵਾਲ ਲੈਣੀਆਂ ਤੇ ਤਾਂ ਵੀ ਫੋਨ ਲਾ ਲੇ। ਗਰਮੀ ਰਹਿਤ ਪੰਜੇ ਜਾਨਵਰ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾ ਦੱਸ ਦਿਓ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਾਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਬਾਈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਤਰੀਕ ਹੈਗੀ ਛੱਬੀ, ਅੱਜ ਸਤਾਈ ਪੰਜਵਾਂ ਮਹੀਨਾ ਦੇ ਦੋ ਹਜ਼ਾਰ ਪੱਚੀ ਆ ਬਾਈ।
ਸਤਾਈ। ਹੂੰ
ਠੀਕ ਆ,
ਇਧਰੋਂ ਲੱਗ ਪਾ ਲਾਲ ਵੈੜ ਤੋਂ, ਇੱਕ ਨੰਬਰ ਤੋਂ।
ਆ ਜਾਓ ਬਾਈ। ਬਾਈ ਰੀਜਨਲ ਦੂਜੇ ਸੂਏ ਵੱਛੀ ਸੂੰਦੀ ਆ।
ਹੂੰ
ਮਾਲਕਾਂ ਨੇ ਉੱਨੀ ਕਿਲੋ ਦੁੱਧ ਇਹਦਾ ਕਿਹਾ ਵੀ ਅਸੀਂ ਚੋਇਆ, ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ।
ਠੀਕ ਆ।
ਭੈਣ ਭਰਾ ਦੀ ਸਾਂਝ ਨਾਲ ਲੈਣ, ਥਣਾਂ ਦੀ, ਠੰਡੀ ਸੀਲ ਦੀ, ਧਾਰ ਪਿੱਛੇ ਦੀ ਆਪਣੀ ਸਾਰੀਆਂ ਦੀ ਫੁੱਲ ਗਾਰੰਟੀ ਆ ਬਾਈ, ਸਾਰੀਆਂ ਦੀ ਬਾਈ।
ਸਾਰੀਆਂ ਵੈੜਾਂ ਦੀ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਚਾਰ ਤੋਂ ਪੰਜ ਬਾਈ।
ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਉੱਨੀ ਲੀਟਰ ਦੁੱਧ ਅਸੀਂ ਚੋਇਆ। ਥਣਾਂ ਦੀ, ਭਾਰ ਦੀ, ਪੰਜਾਂ ਵੈੜਾਂ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ। ਜਿਹੜਾ ਹੀ ਮਰਜ਼ੀ ਵੈੜ ਲੈ ਲਓ, ਫੁੱਲ ਗਾਰੰਟੀ, ਫੁੱਲ ਤਸੱਲੀ। ਸਤਾਰਾਂ ਅਠਾਰਾਂ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਕੱਦ 'ਚ ਵੱਡੀ ਐ, ਵਜਨ ਬਹੁਤ ਆ, ਲੇਵਾ ਭਾਂਡਾ ਪੂਰਾ। ਬਾਕੀ
ਠੰਡੀ ਦਾ ਹੀ ਆ ਬਾਈ, ਭਲਾ ਹੀ ਬਹਿ ਜਾ ਲੈ,
ਖਾਸ ਗੱਲ ਆ ਕਿ ਸੀਲ ਬਹੁਤ ਨਹੀਂ ਕਹਿੰਦੇ ਨੇ ਸਾਹੀਵਾਲ ਗੁੱਟਾਂ ਦੇ ਮਾਰਦੀ ਲੱਤ, ਪਰ ਫੁੱਲ ਸੀਲ ਸਾਊ ਆ, ਭਾਵੇਂ ਜਵਾਕ ਚੋਈ ਜਾਣ। ਗੁਲਾਬੀ ਥਣ, ਮੋਟਾ ਮੋਟਾ ਹੱਥ ਚਵਾਈ ਵਾਲਾ, ਜਾਨ ਵਾਲਾ ਰੱਸਾ ਉੱਤੇ ਸਿੱਟਤਾ ਧਲਿਆਰਾ ਤੇ ਮੌਜ ਨਾਲ ਖੜ ਗਈ ਆ। ਸਤਾਰਾਂ ਅਠਾਰਾਂ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੂਜੇ ਸੂਏ ਸੂੰਦੀ ਆ, ਤਿੰਨਾਂ ਚਾਰਾਂ ਦਿਨਾਂ ਤਾਈਂ ਕਰਮਾਂ ਵਾਲੀ ਸੂ ਪੂਗੀ। ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ, ਦੂਜਾ ਸੂਆ, ਮੱਝਾਂ ਵਰਗੀ ਵੈੜ। ਜਰਸੀ ਦੇ ਮੁਕਾਬਲੇ ਸਾਹੀਵਾਲ ਦੀ ਫੈਟ ਉਦੋਂ ਵੀ ਵੱਧ ਆਉਂਦੀ ਹੈ। ਜਮਾ ਜਰਸ ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਹੁੰਦਾ ਤੇ ਮੱਝ ਲੈਣੇ ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦੀ ਆਉਂਦੀ ਆ। ਤੇ ਗਰਮੀਓਂ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਸੀਲ ਸਾਊ ਵਾਲਾ ਤਾਂ ਕੋਈ ਚੱਕਰ ਹੀ ਨਹੀਂਗਾ, ਬਰਫ ਹੀ ਆ ਨਰੀ।
ਜਿਵੇਂ ਮਰਜੀ ਭਾਇਆ ਨਾ ਬਾਈ, ਜਵਾਕ ਭਾਲੇ ਥੱਲੇ
ਨਿੱਕਾ ਜਿਹਾ ਮੁੱਲ ਉਵੇਂ ਉਵੇਂ।
ਬਸ ਜਮਾ ਜੈਸ ਨੋ ਬਾਈ, ਉਵੇਂ ਉਵੇਂ ਕਰਨਾ ਹੀ ਨਹੀਂ।
ਹਾਂ,
ਲੈਣਾ ਪੈਂਹਠ ਆ, ਸੌ ਛੋੜ ਹੀ ਕਰਨੀ, ਸੌ ਛੋੜ ਹੀ ਕਰਨੀ ਆ ਬਸ।
ਲੈਣਾ ਪੈਂਹਠ ਆ, ਸੌ ਦਾ ਤੇ ਮੁੱਲ
ਮੁੱਲ ਪਝੱਤਰ
ਮੁੱਲ ਬਾਈ ਕਹਿੰਦਾ ਪਝੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਦੇਣੀ ਆ, ਸੌ ਦਾ ਨੋਟ ਛੱਡਣਾ, ਇੱਕ ਛੋਟ ਤਾਂ ਕਰਨਾ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਾਈ ਗਾਰੰਟੀ ਦਿੰਦਾ, ਉਸ ਹਿਸਾਬ ਨਾਲ ਤਾਂ ਫਿਰ ਜਾਇਜ਼ ਹੀ ਮੁੱਲ। ਸਤਾਰਾਂ ਅਠਾਰਾਂ ਕਿਲੋ ਦੁੱਧ ਬਹੁਤ ਹੁੰਦਾ, ਉਹ ਵੀ ਸਾਹੀਵਾਲ ਦਾ। ਅਮਰੀਕਣਾ ਤਾਂ ਚਲੋ ਆਮ ਹੀ ਦੇ ਦਿੰਦੀਆਂ।
ਬਾਈ ਸਾਹੀਵਾਲ ਫਿਰਦੀਆਂ ਦਾ ਬਹੁਤ ਆ, ਪਰ ਠੰਡੀ ਸੀਲ ਵੈੜ ਹਰੇਕ ਭੈਣ ਭਰਾ ਕਹਿੰਦਾ ਵੀ ਲੈਣੀ ਵੀ ਸਾਹੀਵਾਲ ਆ ਤੇ ਲੈਣੀ ਵੀ ਠੰਡੀ ਸੀਲ ਆ, ਪਰ ਤੋਹਫਾ ਹੀ ਅੱਜ।
ਹੂੰ ਜਰਸੀ ਤੇ ਆਇਆ।
ਮੂੰਹ ਚਾਰ ਦਿਨ ਬਾਈ, ਪਹਿਲਾ ਸੂਆ ਵੱਛੀ, ਸਮਾਂ ਛੇ ਤੋਂ ਸੱਤ ਦਿਨ ਬਾਈ, ਦੁੱਧ ਦੇ ਜੂਗੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਬਾਈ, ਬਾਕੀ ਅਗਲੇ ਦੀ ਸੇਵਾ।
ਸਮਾਂ ਛੇ ਤੋਂ ਸੱਤਾਂ ਦਿਨਾਂ ਦੀ ਕੱਚੀ ਆ, ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪਹਿਲਾ ਸੂਆ, ਪਲੂਣ ਵੱਛੀ।
ਬੂਥੀ ਬਾਤੀ ਬਹੁਤ ਸੋਹਣੀ ਬਾਈ,
ਹੂੰ ਮੂੰਹ ਮੱਥੇ ਦੀ ਸੋਹਣੀ ਆ, ਜਰਸੀ ਬਰੀਡ ਹੈ, ਨਵਾਂ ਹਾਣ, ਪਹਿਲਣ ਵੈੜ। ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਵੀਰ ਕਹਿੰਦਾ ਖੁੱਲਾ ਦੁੱਧ ਪਿਆ ਜੂ। ਬਾਕੀ ਹਜੇ ਪੰਜ ਸੱਤ ਦਿਨ ਇਹਨੇ ਲੈ ਜਾਣੇ ਆ। ਜਿੱਦਾਂ ਲੇਵਾ ਤਿਆਰ ਕੀਤਾ, ਇਹ ਤੋਂ ਦੁੱਗਣਾ ਹੋਰ ਲੇਵਾ ਤਿਆਰ ਕਰਕੇ ਸੂਣਾ ਨੇ।
ਠੰਡੀ ਸੀਲ ਵੀ ਬਹੁਤ ਆ।
ਸੀਲ ਸਾਊ ਬਹੁਤ ਆ, ਸੀਲ ਸਾਊ ਤਾਂ ਸਾਰੇ ਨਾਗੀ ਫੁੱਲ ਆ। ਬਾਈ ਕਹਿੰਦਾ ਜਿਹੜਾ ਮਰਜ਼ੀ ਜਾਨਵਰ ਲੈ ਲਓ। ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥ ਚਵਾਈ ਵਾਲਾ, ਜਾਨ ਵਾਲਾ ਥਣ, ਪੂਰੀ ਚੰਗੀ ਪਹਿਲਣ ਵੱਛੀ। ਵਧੀਆ ਪੰਜ ਛੇ ਸੂਵੇ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇਊਗੀ, ਕਿਉਂਕਿ ਨਵਾਂ ਹਾਣ ਆ, ਪਹਿਲਣ ਆ। ਤੇ ਭਾਵੇਂ ਕੋਈ ਦੋ ਸੂਵੇ ਤਿੰਨ ਸੂਵੇ ਦੁੱਧ ਪੀ ਕੇ ਵੀ ਚਾਰ ਸੂਵੇ ਸੇਲ ਕਰੋਗੇ ਤਾਂ ਵੀ ਭੱਜ ਕੇ ਵਿਕ ਜੂ। ਬੂਥੀ ਬਾਥੀ ਸੋਹਣੀ ਆ, ਜਾਇਜ਼ ਜਿਹਾ ਮੁੱਲ।
ਬਸ ਜਮਾ ਜੈਸ ਨੋ ਬਾਈ ਸਾਢੇ ਛਪੰਜਾ ਹਜ਼ਾਰ।
ਠੀਕ ਹੈ, ਸਾਢੇ ਛਪੰਜਾ ਹਜ਼ਾਰ ਦੀ ਜਰਸੀ ਦੇ ਦੇਣੀ ਆ।
ਹਾਂ
ਜੇ ਕਿਸੇ ਨੇ ਸਾਹੀਵਾਲ ਲੈਣੀ ਆ ਤਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ, ਅਗਲੇ ਤਾਂ ਕਹਿੰਦੇ ਉੱਨੀ ਕਿਲੋ ਚੋਇਆ, ਤੁਸੀਂ ਕਿਲੋ ਘੱਟ ਮੰਨ ਲਓ। ਦੋ ਨੰਬਰ ਜਰਸੀ ਪੰਦਰਾਂ ਸੋਲਾਂ ਪਿਆ ਜੂ। ਤਿੰਨ ਨੰਬਰ
ਬਾਈ, ਅੱਠਾਂ ਨੌਵਾਂ ਦਿਨਾਂ ਦੀ ਵੈੜ ਕੱਚੀ ਆ,
ਮਾਸੀ ਕੋਲ ਕਿਹੜੀ ਆਈ ਐ ਤੇਰੀ?
ਬੰਦ ਕਰਤਾ ਮੈਨੂੰ ਪਤਾ ਬਾਈ।
ਹਾਂ, ਤਿੰਨ ਨੰਬਰ।
ਦੂਜੇ ਸੂਏ ਸੂੰਦੀ ਆ ਬਾਈ, ਅੱਠਾਂ ਨੌਵਾਂ ਦਿਨਾਂ ਦੀ ਵੈੜ ਕੱਚੀ ਆ।
ਹਾਂ,
ਮਾਲਕਾਂ ਨੇ ਕਿਹਾ ਵੀ ਉੱਨੀ ਵੀਹ ਕਿਲੋ ਦੁੱਧ ਚੋਇਆ,
ਅੱਠਾਂ ਨੌਵਾਂ ਦਿਨਾਂ ਦੀ ਕੱਚੀ ਆ।
ਕੱਚੀ ਆ ਹਜੇ। ਜਿੱਦੇ ਨੂੰ ਵੈੜ ਨੇ ਭਰਨਾ ਬਾਈ, ਝੋਲ ਵੇਖਾ ਦੇ ਲੈ ਲੈ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਵੈੜ ਦੇ।
ਹੂੰ ਸਹੀ ਆ।
ਹਾਂ, ਅੱਜ ਮੰਨ ਕੇ ਚੱਲ ਜਿੱਦੇ ਬਾਈ ਤਿਆਰ ਹੋਊਗੀ ਉਹਦੇ ਵੈੜ ਹੈਗੀ ਆ ਸਤਾਹਠ ਅਠਾਹਠ ਹਜ਼ਾਰ ਦੀ, ਅੱਜ ਜਮਾ ਜੈਸ ਨੂੰ ਸਾਢੇ ਛਪੰਜਾ ਦੀ ਏ,
ਹੂੰ ਲਓ ਜੀ, ਤਿੰਨ ਨੰਬਰ ਦੇ ਦੇਣੀ ਆ ਸਾਢੇ ਛਪੰਜਾ ਹਜ਼ਾਰ ਦੀ, ਜਿੱਦਣ ਬਾਈ ਕਹਿੰਦਾ ਤਿਆਰ ਹੋ ਜਾਂਦੀ ਆ। ਇੰਨਾ ਆ ਇੱਕ ਨੰਬਰ ਵੈੜ ਵਾਂਗੂ ਸਤਾਹਠ ਅਠਾਹਠ ਹਜ਼ਾਰ ਦੀ ਆ, ਬਾਈ ਕਹਿੰਦਾ ਤਿਆਰ ਹੋਈ। ਅੱਜ ਦੇ ਦੇਣੀ ਆ
ਸਾਢੇ ਛਪੰਜਾ।
ਸਾਢੇ ਛਪੰਜਾ ਦੀ। ਦੋ ਨੰਬਰ ਵੀ ਸਾਢੇ ਛਪੰਜਾ ਦੀ, ਤਿੰਨ ਨੰਬਰ ਵੀ ਸਾਢੇ ਛਪੰਜਾ ਦੀ। ਉੱਨੀ ਵੀਹ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਜਰਸੀ ਨੇ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। ਬਾਕੀ ਲੇਵਾ ਲਾਊ ਬਹੁਤ, ਕਿਉਂਕਿ ਝੋਲ ਬਹੁਤ ਆ, ਵਲ ਢਿੱਲਾਂ ਪਈਆਂ ਬਹੁਤ ਆ। ਦਿਨ ਕਿੰਨੇ ਪਏ ਆ?
ਅੱਠ ਤੋਂ ਨੌ ਨਾਲ ਲੈ ਜੂ ਬਾਈ,
ਅੱਠਾਂ ਨੌਵਾਂ ਦਿਨਾਂ ਦੀ ਕੱਚੀ ਆ, ਬਦਾਮੀ ਰੰਗ ਦੀ ਜਰਸੀ ਆ, ਸੀਲ ਸਾਊ ਪੂਰੀ ਆ, ਉਹ ਮੱਥੇ ਦੀ ਸੋਹਣੀ ਆ।
ਠੰਡੀ ਸੀਲ ਬਹੁਤ ਆ ਬਾਈ। ਬਾਕੀ ਵਜਨ ਵਾਲੀ ਆ, ਕੋਈ ਹਿਮਾਚਲ ਵਾਲੀ ਨਾ ਸਮਝ ਲੈ ਬਾਈ, ਨਿੱਕੀ ਜੀ ਕੋਈ ਹਿਮਾਚਲ ਵਾਲੀ ਹੰਬੀ ਲੱਸੀ ਨਾ ਸਮਝ ਲੈ।
ਹੈ ਠੀਕ ਆ,
ਹਾਂ, ਰੀਹ ਨਾਲ ਪੰਜਾਬ ਵਾਲੀ ਜਰਸੀ ਹੋਊ ਜਿੱਦੇ।
ਵੀ ਹੋਊ ਆਪਣੇ ਕੋਲੇ।
ਦੁਬਾਰਾ ਦੱਸ ਇੱਧਰ ਮੂੰਹ ਕਰਕੇ।
ਮੈਂ ਕਿਹਾ ਕੋਈ ਹਿਮਾਚਲ ਵਾਲੀਆਂ ਨਾ ਸਮਝ ਲੈ ਭੈਣ ਭਰਾ ਬਾਈ, ਸੰਗਾਂ ਪਲੀਆਂ ਵਜਨ ਵਾਲੀਆਂ ਵੱਛੀਆਂ ਸਾਰੀਆਂ।
ਹੂੰ, ਠੀਕ ਆ।
ਹਾਂ, ਰੀਜਨਲ ਪੰਜਾਬ ਵਾਲੀਆਂ।
ਤੇ ਦੂਜੀ ਜਰਸੀ ਹਿਮਾਚਲ ਵਾਲੀ?
ਕਿਹੜੀ ਬਾਈ? ਉਹ ਤੈਨੂੰ ਵੀ ਪਤਾ ਬਾਈ, ਪਸਲੀਆਂ ਦੀਨੀਆਂ ਫਿਰਦੀਆਂ ਹੁੰਦੀਆਂ, ਡੈਕ ਡੋਲੇ ਖਾਂਦੀਆਂ ਫਿਰਦੀਆਂ।
ਹਾਂ ਆ, ਇਹ ਤਾਂ ਗੱਲ।
ਨਾਰਮਲ ਗੱਲ ਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਭੈਣ ਭਰਾਵਾਂ ਨੂੰ।
ਹੂੰ, ਸਾਢੇ ਛਪੰਜਾ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਦੂਜੀਆਂ ਲੋਕਲ ਵਹਿੜਾਂ ਆਪਣੇ ਕੋਲੇ ਜਿਹੜੀਆਂ ਹੈਗੀਆਂ। ਦੂਜੀ ਤਾਂ ਪਿਛਲੀ ਵੀਡੀਓ 'ਚ ਵੀ ਬਾਈ ਨੇ ਕਿਹਾ ਸੀਗਾ ਹਿਮਾਚਲ ਵਾਲੀ, ਬਾਈ ਕਹਿੰਦਾ ਨਾਲ ਲਿਆਂਦੀ ਆ, ਨਾਲ ਲਿਆਉਣੀ ਆ। ਜਰਸੀਆਂ ਮਿਲਦੀਆਂ ਤਾਂ ਲੈ ਲੈਣੀਆਂ ਇੱਧਰਲੀਆਂ ਜੀ, ਨਹੀਂ ਮਿਲਦੀਆਂ ਤਾਂ ਨਹੀਂ ਲੈਣੀਆਂ। ਪੂਰੀਆਂ ਵੱਡੇ ਕੱਦ ਵਾਲੀਆਂ ਜਰਸੀਆਂ, ਸਾਹੀਵਾਲ ਦਾ ਵੀ ਓਡਾ ਹੀ ਕੱਦ ਆ, ਜਰਸੀ ਦਾ ਵੀ ਓਡਾ ਹੀ, ਦੋ ਨੰਬਰ ਦਾ, ਤਿੰਨ ਨੰਬਰ ਦਾ ਵੀ, ਚਾਰ ਨੰਬਰ ਦਾ ਵੀ। ਚਾਰ ਨੰਬਰ ਤੇ ਆ ਜਾ।
ਇਹ ਬਾਈ ਇਹ ਵੀ ਵੈੜ ਦੂਜੇ ਸੂਏ ਸੂੰਦੀ ਆ।
ਹਾਂ,
ਮਾਲਕਾਂ ਨੇ ਇਹਦਾ ਵੀ ਅਠਾਰਾਂ ਉੱਨੀ ਕਿਲੋ ਦੁੱਧ ਕਿਹਾ, ਅਠਾਰਾਂ ਉੱਨੀ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਇਹ ਲਊਗੀ ਪੰਜਾਂ ਤੋਂ ਪੰਜ ਲੈ ਜੇ, ਛੇ ਦਿਨ ਲੈ ਜੇ ਬਾਈ। ਲੈ
ਕਿੰਨੇ ਦੀ ਜਾਇਜ਼ ਆ ਮੁੱਲ?
ਇਹ ਵੀ ਜੈਸ ਨੂੰ ਸਾਢੇ ਛਪੰਜਾ ਹੀ ਆ ਬਾਈ ਯਾਰ।
ਮੈਨੂੰ ਤਾਂ ਆਹ ਵੈੜ ਬਹੁਤ ਚੰਗੀ ਲੱਗੀ ਯਾਰ।
ਹਾਂ, ਮੱਛੀ ਵਜਨ ਵਾਲੀ ਆ ਬਾਈ,
ਤਿੰਨ ਤਿੰਨ ਤੇ ਚਾਰ ਨੰਬਰ ਪੂਰੀਆਂ ਚੰਗੀਆਂ ਵੈੜਾਂ, ਮੁੱਲ ਸਾਢੇ ਸਾਢੇ ਛਪੰਜਾ, ਜਮਾਂ ਜਾਇਜ਼ ਲੈਣ ਦੇਣ ਵਾਲੇ ਮੁੱਲ ਆ।
ਪਰ ਲੈਣ ਦੇਣ ਬਾਈ।
ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਦਿੱਤਾ ਆਹ ਵੈੜ ਨੇ ਪਹਿਲੇ ਸੂਏ, ਦੂਜੇ ਸੂਏ ਸੂੰਦੀ ਆ, ਤਿੰਨਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਸੂ ਪੈਣਾ ਇਹਨੇ। ਸੋਹਣੀ ਵੱਛੀ, ਦੂਜਾ ਸੂਆ, ਬਦਾਮੀ ਰੰਗ ਦੀ, ਲੇਵਾ ਭਾਂਡਾ ਪੂਰਾ ਸੋਹਣਾ, ਸੀਲ ਸਾਊ ਪੂਰੀ ਆ, ਕੋਈ ਵਾਧੂ ਫੋਟ ਛਾਂਗ ਨਹੀਂ, ਮੂੰਹ ਮੱਥੇ ਦੀ ਸੋਹਣੀ, ਕਮਾਲ ਲਾ ਲਈ। ਬਾਕੀ ਚਾਰਾਂ ਕੁ ਦਿਨਾਂ ਦੇ ਵਿੱਚ ਕਰਮ ਵਾਲੀ ਬਣ ਕੇ ਸੂ, ਪੂਰੀ ਚੰਗੀ ਵੈੜ ਆ ਯਾਰ। ਵੈੜਾਂ ਤਾਂ ਸਾਰੀਆਂ ਹੀ ਚੰਗੀਆਂ। ਇੱਕ ਨੰਬਰ ਸਾਹੀਵਾਲ ਮਾੜੀ ਆ ਕਿਤੇ? ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਆ ਤੇ ਦੁੱਧ ਆਉਣਾ ਮੱਝ ਵਰਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਦੋ ਲੱਖ ਦੀ ਮਿਲਣੀ ਆ। ਐਵੇਂ ਕੋਈ ਭਾਵਾਂ ਕਹਦੇ ਡੇਢ ਦੀ ਮਿਲ ਜੂ, ਡੇਢ ਡੂਢ ਦੀ ਨਹੀਂ ਦੇਣੀ ਕਿਸੇ ਨੇ, ਦੋ ਲੱਖ ਦੀ ਆਊਗੀ। ਤੇ ਇਹਦਾ ਮੁੱਲ ਕਿਹੜਾ ਫੰਡਰ ਮੱਝ ਵਾਲਾ? ਆਹ ਵੱਛੀ ਪੰਦਰਾਂ ਸੋਲਾਂ ਕਿਲੋ ਪਿਆ ਜੂ, ਦੋ ਨੰਬਰ ਜਰਸੀ ਪਹਿਲਣ ਐਨੇ ਅਠਾਰਾਂ ਉੱਨੀ ਕਿਲੋ ਇਹਨੇ ਪਿਆ ਦੇਣਾ, ਅਠਾਰਾਂ ਉੱਨੀ ਕਿਲੋ ਦੀ ਇਹਦੀ ਗਾਰੰਟੀ ਆ। ਇਹ ਵੀ ਸਾਢੇ ਛਪੰਜਾ ਦੀ, ਇਹ ਵੀ ਸਾਢੇ ਛਪੰਜਾ ਦੀ, ਉਹ ਵੀ ਸਾਢੇ ਛਪੰਜਾ ਦੀ, ਤੇ ਪਚਵੰਜਾ ਪਚਵੰਜਾ ਤੇ ਇੰਨੇ ਛਪੰਜਾ ਛਪੰਜਾ ਦੀਆਂ ਫੰਡਰ ਮੱਝਾਂ ਵਿਕਦੀਆਂ। ਤੇ ਇਹਨਾਂ ਨੇ ਤਾਂ ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੇਣੇ ਆ। ਤੇ ਆ ਜਾ ਲਾਸਟ ਤੇ।
ਬਾਈ ਪਹਿਲੇ ਸੂਏ ਵੱਛੀ ਸੂੰਦੀ ਆ, ਠੀਕ ਆ।
ਹਾਂ,
ਥਣਾਂ ਦੀ ਭਾਰ ਪਿੱਛੇ ਠੰਡੀ ਸੀਲ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ, ਜਿਵੇਂ ਕੋਈ ਮਰਜ਼ੀ ਕਹੇ। ਲੈ ਲੈ
ਠੀਕ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਜੀ ਪੰਦਰਾਂ ਸੋਲਾਂ ਕਿਲੋ ਦਾ ਚਾਹੀਦਾ ਬਾਈ ਇਹਨਾਂ ਦਾ।
ਐਡਾ ਕੁ ਭਾ, ਐਡਾ ਕੁ
ਉਣੰਜਾ ਹਜ਼ਾਰ ਦੀ ਬਾਈ।
ਉਣੰਜਾ ਹਜ਼ਾਰ ਦੀ ਦੇ ਦੇਣੀ ਆ। ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਇਹ ਦੁੱਧ ਪਿਆ ਜੂ। ਦਿਨ ਕਿੰਨੇ ਦੱਸਿਆ?
ਇਹ ਲੈ ਜੂ ਬਾਈ ਸੱਤ ਤੋਂ ਅੱਠ ਦਿਨ।
ਸੱਤ ਅੱਠਾਂ ਦਿਨਾਂ ਦੀ ਕੱਚੀ ਆ। ਇਹ ਵੀ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵਹਿੜ ਆ। ਦੋ ਸਾਹੀਵਾਲ ਨਸਲ ਦੀਆਂ, ਤਿੰਨ ਜਰਸੀ ਬਰੀਡ ਦੀਆਂ, ਪੂਰੀਆਂ ਚੰਗੀਆਂ ਵਹਿੜਾਂ।
ਜਿਹੜੀ ਮਰਜ਼ੀ ਵਹਿੜ ਲੈ ਲੇ ਅਗਲਾ, ਪੂਰੀਆਂ ਚੰਗੀਆਂ ਵਹਿੜਾਂ। ਬਾਕੀ ਭਾਅ ਵਹਿੜਾਂ ਦੇ ਹਿਸਾਬ ਨਾਲ ਜਾਇਜ਼ ਹੀ ਆ। ਉਣੰਜਾ ਹਜ਼ਾਰ ਦੀ ਦੇ ਦੇਣੀ ਆ, ਹਜ਼ਾਰ ਘੱਟ ਪੰਜਾਹ ਦੀ। ਛੋਟ ਛਾਪਾ ਮਾਨਤਾਨ ਹੋ ਜੂ ਉਣੰਜਾ ਹਜ਼ਾਰ ਤੋਂ, ਕੋਈ ਚੱਕਰ ਨਹੀਂ। ਜੇ ਕੋਈ ਜੋੜਾ ਲੈ ਲੂਗਾ, ਪੰਜ ਸੱਤ ਸੌ ਵੱਧ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਬੇਫਿਕਰ ਹੋ ਕੇ ਆ ਜਾਓ ਨਾ ਕਿ ਜਿਹੜਾ ਮਰਜ਼ੀ ਲੈ ਜਾਓ। ਸਾਰੀਆਂ ਵਹਿੜਾਂ ਦੀ ਥਣਾਂ ਦੀ, ਭਾਰ ਦੀ, ਸਾਰੀਆਂ ਦੀ ਗਾਰੰਟੀ ਹੋਊ। ਬਾਈ ਕਹਿੰਦਾ ਆਈ ਨਹੀਂ ਹੋਊ ਤੁਹਾਡੇ ਘਰੇ ਜਾ ਕੇ ਵਹਿੜ ਭਾਰ ਕੱਢ ਜੇ। ਬਾਈ ਕਹਿੰਦਾ ਵਹਿੜ ਮੇਰੀ, ਬਾਈ ਕਹਿੰਦਾ ਮੇਰੇ ਘਰੇ ਬੰਨ ਜੇ ਅਗਲਾ ਤੇ ਆਪਦੇ ਪੈਸੇ ਲੈ ਜੇ। ਤੇ ਸਾਰੀਆਂ ਦੀ ਥਣਾਂ ਦੀ ਗਾਰੰਟੀ ਹੋਊ, ਜਿਹੜੀ ਮਰਜ਼ੀ ਲੈ ਲਓ। ਸਾਢੇ ਛਪੰਜਾ, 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 ਛਪੰਜਾ ਹਜ਼ਾਰ ਦੀਆਂ ਕਿਹਨੇ ਦੇਣੀਆਂ ਏਡੀਆਂ ਚੰਗੀਆਂ ਵਹਿੜਾਂ? ਬਾਕੀ ਮਿਲਦੀਆਂ ਹੋਈਆਂ ਤਾਂ ਲੈ ਲਓ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ। ਫੋਨ ਨੰਬਰ ਸਕਰੀਨ ਤੇ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨਹਿਰ ਤੇ ਘਰ ਆ। ਸਤਿ ਸ਼੍ਰੀ ਅਕਾਲ।